ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਮਾਸਟਰ ਵੀ ਜਿਹੜਾ ਹੁਣ ਮੁਲਾਜ਼ਮਾਂ ਦੇ ਵਾਂਗ ਬੜੇ ਹੀ ਤੱਤੇ ਜਾਪਦੇ ਨਜ਼ਰ ਆ ਰਹੇ ਨੇ। ਸਾਂਝਾ ਅਧਿਆਪਕ ਮੋਰਚਾ ਜਿਹੜਾ ਹੈ, ਵੱਖ-ਵੱਖ ਅਧਿਆਪਕਾਂ ਦੀਆਂ ਜਥੇਬੰਦੀਆਂ ਦਾ ਸਮੂਹ ਹੈ। ਇਸ ਮੋਰਚੇ ਨੇ ਸਰਕਾਰ ਦੇ ਵਿਰੁੱਧ ਵੱਡੇ ਐਕਸ਼ਨ ਦਾ ਐਲਾਨ ਕੀਤਾ ਹੈ। ਸਾਂਝੇ ਮੋਰਚੇ ਦੇ ਵੱਲੋਂ 10 ਮਈ ਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਹਲਕੇ ਅਨੰਦਪੁਰ ਸਾਹਿਬ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹਨੂੰ ਝੰਡਾ ਮਾਰਚ ਕਰਨ ਦਾ ਐਲਾਨ ਕੀਤਾ ਗਿਆ ਹੈ ਔਰ ਨਾਲ ਦੀ ਹੀ ਜਿਹੜੇ ਸਾਂਝੇ ਮੋਰਚੇ ਨੇ 28 ਅਪ੍ਰੈਲ ਤੋਂ ਲੈ ਕੇ 3 ਮਈ ਤੱਕ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪੱਧਰਾਂ ਤੇ ਪੁਤਲਾ ਫੂਕ ਮੁਜ਼ਾਹਰੇ ਕਰਨ ਦੀ ਧਮਕੀ ਦੇ ਦਿੱਤੀ ਗਈ ਹੈ। ਦਰਅਸਲ ਸਾਂਝੇ ਮੋਰਚੇ ਦੇ ਵੱਲੋਂ ਪਿਛਲੇ ਦਿਨੀਂ ਆਪਣੀ ਹੰਗਾਮੀ ਮੀਟਿੰਗ ਕੀਤੀ ਗਈ ਸੀ। ਇਸ ਮੀਟਿੰਗ ਦੀ ਅਗਵਾਈ ਸੁਰਿੰਦਰ ਕੁਮਾਰ ਵਾਲੀਆ ਨੇ ਜਿਹੜੇ ਨੇ ਕੀਤੀ ਹੈ ਔਰ ਇਸ ਮੀਟਿੰਗ ਦੇ ਵਿੱਚ ਸਾਂਝਾ ਅਧਿਆਪਕ ਮੋਰਚੇ ਨੂੰ ਸ਼ਾਮਲ ਪ੍ਰਮੁੱਖ ਜਥੇਬੰਦੀਆਂ ਦੇ ਪ੍ਰਮੁੱਖ ਲੀਡਰ ਸ਼ਾਮਲ ਸੀ। ਇਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਔਰ ਖਾਸ ਕਰਕੇ ਸਿੱਖਿਆ ਵਿਭਾਗ ਦੇ ਮੰਤਰੀ ਅਤੇ ਹੋਰ ਅਧਿਕਾਰੀਆਂ ਦੇ ਵੱਲੋਂ ਅਖਤਿਆਰ ਕੀਤੇ ਗਏ ਰਵੱਈਏ ਉੱਪਰ ਬੜੀ ਹੀ ਗੰਭੀਰਤਾ ਚਰਚਾ ਜਿਹੜੀ ਕੀਤੀ ਗਈ ਹੈ ਔਰ ਮੰਥਨ ਕਰਨ ਤੋਂ ਬਾਅਦ ਇਹ ਦੋਸ਼ ਲਗਾਇਆ ਗਿਆ ਹੈ ਕਿ ਸਿੱਖਿਆ ਵਿਭਾਗ ਨੂੰ, ਖਾਸ ਕਰਕੇ ਸਿੱਖਿਆ ਵਿਭਾਗ ਦੇ ਜਿਹੜੇ ਮੰਤਰੀ ਹਰਜੋਤ ਸਿੰਘ ਵਾਰ-ਵਾਰ ਜਿਹੜੀ ਮੀਟਿੰਗਾਂ ਦੇ ਕੇ ਮੁਲਤਵੀਆਂ ਕਰ ਰਹੀ ਹੈ, ਜਿਹਦੇ ਕਰਕੇ ਉਹਨਾਂ ਦੇ ਸਾਰੇ ਮਸਲੇ ਜਿਹੜੇ ਲਟਕੇ ਪਏ ਨੇ। ਖਾਸ ਕਰਕੇ ਲੀਡਰਸ਼ਿਪ ਨੇ ਜੋ ਕਿ ਜਾਣਕਾਰੀ ਦਿੱਤੀ ਹੈ ਕਿ 8 ਮਾਰਚ ਨੂੰ ਸਾਂਝੇ ਮੋਰਚੇ ਦੇ ਵੱਲੋਂ ਰੋਸ ਵਜੋਂ ਸਿੱਖਿਆ ਮੰਤਰੀ ਦੇ ਹਲਕੇ ਅਨੰਦਪੁਰ ਸਾਹਿਬ ਦੇ ਵਿੱਚ ਰੋਸ ਮਾਰਚ ਕੀਤਾ ਸੀਗਾ ਔਰ ਇਸੇ ਦੌਰਾਨ ਪ੍ਰਸ਼ਾਸਨ ਨੇ ਉਹਨਾਂ ਨੂੰ ਜਿਹੜਾ ਮੀਟਿੰਗ 19 ਮਾਰਚ ਨੂੰ ਸਿੱਖਿਆ ਮੰਤਰੀ ਨਾਲ ਜਿਹੜੀ ਹੈ ਉਹ ਪੰਜਾਬ ਭਵਨ ਚੰਡੀਗੜ੍ਹ ਕਰਵਾਉਣ ਦਾ ਜਿਹੜਾ ਹੈ ਭਰੋਸਾ ਦਿੱਤਾ ਸੀ। ਬਕਾਇਦਾ ਪੱਤਰ ਵੀ ਜਾਰੀ ਕੀਤਾ ਗਿਆ ਸੀ, ਮੌਕੇ ਤੇ ਆ ਕੇ ਮੁਲਤਵੀ ਕਰ ਦਿੱਤੀ ਹੈ, ਪਰ ਅਗਲੀ ਮੀਟਿੰਗ ਦਾ ਸਮਾਂ ਜਿਹੜਾ ਹੈ 7 ਅਪ੍ਰੈਲ ਨੂੰ ਦਿੱਤਾ ਹੈ ਔਰ ਜਿਹੜਾ ਕਿ ਦਿੱਤਾ ਗਿਆ ਸੀ ਔਰ ਮੋਰਚੇ ਦੇ ਵੱਲੋਂ ਜਿਹੜਾ ਹੈ 7 ਅਪ੍ਰੈਲ ਦੀ ਮੀਟਿੰਗ ਜਿਹੜੀ ਦੀ ਤਿਆਰੀ ਕੀਤੀ ਜਾ ਰਹੀ ਸੀ ਔਰ ਇਸੇ ਦੇ ਦੌਰਾਨ 7 ਅਪ੍ਰੈਲ ਦੀ ਮੀਟਿੰਗ ਦੀ ਵੀ ਜਿਹੜੀ ਹੈ ਮੁਲਤਵੀ ਕਰ ਦਿੱਤੀ ਗਈ ਸੀ ਤੇ ਅਗਲੀ ਮੀਟਿੰਗ ਜਿਹੜੀ ਹੈ 16 ਅਪ੍ਰੈਲ ਦੀ ਦੇ ਕੇ ਔਰ ਲੀਡਰਸ਼ਿਪ ਨੇ ਹੈਰਾਨੀ ਢੰਗ ਨਾਲ ਜਿਹੜਾ ਹੈ ਦੱਸਿਆ ਹੈ ਕਿ ਅਪ੍ਰੈਲ ਦੀ ਮੀਟਿੰਗ ਵੀ ਸਿੱਖਿਆ ਮੰਤਰੀ ਨੇ ਮੁਲਤਵੀ ਕਰ ਦਿੱਤੀ ਹੈ ਔਰ ਇੱਥੋਂ ਦੀ ਅਗਲੀ ਜਿਹੜੀ ਹੈ ਮੀਟਿੰਗ ਦਾ ਕੋਈ ਸਮਾਂ ਵੀ ਨਹੀਂ ਦਿੱਤਾ ਗਿਆ, ਤੈਅ ਨਹੀਂ ਕੀਤਾ ਗਿਆ। ਜਿਹਦੇ ਤੋਂ ਸਾਂਝਾ ਅਧਿਆਪਕ ਮੋਰਚਾ ਇਹ ਮਹਿਸੂਸ ਕਰਦਾ ਹੈ ਕਿ ਉਹਨਾਂ ਨੂੰ ਸੀਰੀਅਸ ਨਹੀਂ ਲਿਆ ਜਾ ਰਿਹਾ ਹੈ, ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਏਜੰਡੇ ਤੇ ਸਰਕਾਰ ਜਾਂ ਸਿੱਖਿਆ ਵਿਭਾਗ ਨਹੀਂ ਜਿਹੜਾ ਕਿ ਲੈ ਰਿਹਾ, ਜਿਨ੍ਹਾਂ ਨੂੰ ਲੈ ਕੇ ਸਖਤ ਐਕਸ਼ਨ ਉਲੀਕਣਾ ਪਿਆ ਹੈ। ਔਰ ਇਸੇ ਮੌਕੇ ਤੇ ਲੀਡਰਸ਼ਿਪ ਨੇ ਇਹ ਦੋਸ਼ ਜਿਹੜਾ ਹੈ ਲਗਾਇਆ ਹੈ, ਪੰਜਾਬ ਸਰਕਾਰ ਭਾਵੇਂ ਜੋ ਮਰਜ਼ੀ ਕਹੇ ਜਿਵੇਂ, ਪਰ ਹਾਲੇ ਤੱਕ ਕੋਈ ਵੀ ਅਧਿਆਪਕ ਸਿੱਖਿਆ ਵਿਭਾਗ ਭਰਤੀ ਨਹੀਂ ਕੀਤਾ ਗਿਆ ਹੈ ਹੁਣ ਤੱਕ। ਨਾਲ ਇਹ ਵੀ ਗੱਲ ਕਹੀ ਹੈ ਵੀ ਵਿਦਿਆਰਥੀਆਂ ਦੇ ਕੋਲੋਂ ਫਿਲਹਾਲ ਪੂਰੀਆਂ ਕਿਤਾਬਾਂ ਵੀ ਨਹੀਂ ਪੁੱਜੀਆਂ ਔਰ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਸਮਰੱਥਾ ਕਮੀ ਵਜੋਂ ਜਿਹੜੇ ਨੇ ਹੋਰ ਜਾਣਕਾਰੀ ਦਿੱਤੀ ਗਈ ਸੀਗੀ, ਦੱਸੀ ਗਈ ਸੀ।
ਕਿ ਸਕੂਲਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਧਿਆਪਕਾਂ ਦੀਆਂ ਜਿਹੜੀਆਂ ਅਸਾਮੀਆਂ ਖਾਲੀ ਨੇ ਔਰ ਸਕੂਲਾਂ ਦੇ ਵਿੱਚ ਖਾਸ ਕਰਕੇ ਜਿਹੜੇ ਮੰਗ ਕੀਤੀ ਗਈ ਹੈ ਕਿ ETT ਜਿਹੜੇ ਟੀਚਰ ਸੈਂਟਰ ਜਿਹੜੇ ਹੈੱਡ ਟੀਚਰ ਜਿਹੜੇ ਲੈਕਚਰਰ ਆਦਿ ਜਿਹੜੇ ਵਰਗ ਨੇ, ਇਹ ਮੰਗ ਕੀਤੀ ਹੈ ਵੀ ਉਹਨਾਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ, ਉਹਨਾਂ ਦੀਆਂ ਤਰੱਕੀਆਂ ਜਿਹੜੀਆਂ ਨੇ 75% ਪ੍ਰਮੋਸ਼ਨ ਹੋ ਕੇ ਅਨੁਸਾਰ ਕੀਤੀਆਂ ਜਾਣ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ ਸਾਡੇ। ਧੰਨਵਾਦ ਜੀ।